Phagwara Chandigarh bypass ਤੇ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੋ ਜਾਣੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਮ੍ਰਿਤਕ ਦੀ ਪਹਿਚਾਣ ਬਖਸ਼ੀਸ਼ ਸਿੰਘ ਪੁੱਤਰ ਟਹਿਲ ਸਿੰਘ, ਉਮਰ ਕਰੀਬ ਪੈਂਹਠ ਸਾਲ, ਵਾਸੀ ਖਲਵਾੜਾ ਕਲੋਨੀ ਅਤੇ ਜ਼ਖਮੀਆਂ ਦੀ ਪਹਿਚਾਣ ਕੁਲਜੀਤ ਰਾਮ ਪੁੱਤਰ ਗੁਰਮੇਲ ਰਾਮ ਵਾਸੀ ਖਲਵਾੜਾ ਕਲੋਨੀ ਅਤੇ ਅਮਿਤ ਸਿੰਘ ਪੁੱਤਰ ਵਿਕਰਮ ਸਿੰਘ ਵਾਸੀ ਸਿਟੀ ਹਾਰਟ ਕਲੋਨੀ ਫਗਵਾੜਾ ਵਜੋਂ ਹੋਈ। ਮੌਕੇ ਤੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਿਕ ਮੈਂਬਰ ਹੈਪੀ ਵਾਸੀ ਖਲਵਾੜਾ ਕਲੋਨੀ ਨੇ ਦੱਸਿਆ ਕਿ ਉਸ ਦਾ ਤਾਇਆ ਬਖਸ਼ੀਸ਼ ਸਿੰਘ ਆਪਣੇ ਦੋਤੇ ਕੁਲਜੀਤ ਨਾਲ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਘਰ ਖਲਵਾੜਾ ਕਲੋਨੀ ਨੂੰ ਜਾ ਰਿਹਾ ਸੀ ਤੇ ਚੰਡੀਗੜ੍ਹ ਬਾਈਪਾਸ ਖਲਵਾੜਾ ਮੋੜ ਤੇ ਉਹਨਾਂ ਦੀ ਜਲੰਧਰ ਸਾਈਡ ਤੋਂ ਆ ਰਹੇ ਇੱਕ ਬੁਲਟ ਮੋਟਰਸਾਈਕਲ, ਜਿਸ ਨੂੰ ਅਮਿਤ ਨਾਂ ਦਾ ਲੜਕਾ ਚਲਾ ਰਿਹਾ ਸੀ, ਜਿਸ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਬਖਸ਼ੀਸ਼ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਦੋਤਾ ਅਤੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਗਵਾੜਾ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਾਕਟਰਾਂ ਵੱਲੋਂ ਜ਼ਖਮੀਆਂ ਦਾ ਇਲਾਜ ਸ਼ੁਰੂ ਕਰਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਹੈਪੀ ਆ ਜੀ।
ਇੱਕ ਸੜਕ ਹਾਦਸਾ ਹੋਇਆ ਆ ਖਲਵਾੜਾ ਗੇਟ ਦੇ ਕੋਲ, ਕੀ ਕਾਰਨ, ਮਤਲਬ ਕਿੱਦਾਂ ਹੋਇਆ ਸਾਰਾ ਇਹ?
ਉਹ ਸਰ ਜੀ, ਤਾਇਆ ਜੀ ਸੜਕ ਕ੍ਰੋਸ ਕਰਨ ਲੱਗੇ ਸੀਗੇ, ਬਾਈਪਾਸ ਜਿਹੜਾ ਉੱਥੇ, ਠੀਕ ਹੈ ਜੀ, ਅਤੇ ਮੁੰਡਾ ਕਾਫੀ ਸਪੀਡ 'ਤੇ ਆ ਰਿਹਾ ਸੀਗਾ ਬੁਲਟ 'ਤੇ, ਵਿੱਚ ਵੱਜਾ ਜੀ।
ਹੂੰ
ਜਿੱਦਾਂ ਚਲੋ ਬੋਡੀ ਦੇਖਦੇ ਆ, ਕਾਫੀ ਫ੍ਰੈਕਚਰ ਹੋਈ ਆ, ਉਹ ਤੋਂ ਪਤਾ ਲੱਗਦਾ ਬੁਲਟ ਦੀ ਸਪੀਡ ਘੱਟ ਤੋਂ ਘੱਟ ਡੇਢ ਸੌ ਦੇ ਲਾਗੇ ਹੋਣੀ ਘੱਟ ਤੋਂ ਘੱਟ।
ਬੁਲਟ ਦੀ ਸਪੀਡ ਇੰਨੀ ਜ਼ਿਆਦਾ ਓਵਰ?
ਹਾਂਜੀ, ਘੱਟ ਤੋਂ ਘੱਟ ਜੇ ਆਪਾਂ ਦੇਖੀਏ, ਜੇ ਮੈਕਸੀਮਮ ਲਾ ਲਈਏ ਫਿਰ ਤਾਂ ਕੁਝ ਜ਼ਿਆਦਾ ਹੀ ਹੋ ਜਾਣੀ।
ਠੀਕ ਆ।
ਤੇ ਜਿਹੜੇ ਤੁਹਾਡੇ ਤਾਇਆ ਜੀ ਸੀ, ਕ- ਅਹ ਕਿੰਨੇ ਜਣੇ ਸੀਗੇ ਨਾਲ ਜੀ ਉਹਨਾਂ ਦੇ?
ਉਹ ਤਾਇਆ ਜੀ ਦੇ ਨਾਲ ਇੱਕ ਉਹਨਾਂ ਦਾ ਦੋਹਤਾ ਸੀਗਾ, ਠੀਕ ਹੈ ਜੀ, ਕਰੀਬ ਚੌਦਾਂ ਪੰਦਰਾਂ ਕੁ ਸਾਲ ਦਾ।
ਹੂੰ।
ਉਹ ਕਾਹਦੇ ਤੇ ਸੀਗੇ?
ਉਹ ਤਾਇਆ ਜੀ ਦੇ ਨਾਲ ਬੈਠੇ ਸੀਗੇ,
ਨਹੀਂ, ਕਿਹੜੇ ਸਾਧਨ ਤੇ ਸੀਗੇ ਉਹ?
ਸਕੂਟਰੀ ਸੀਗੀ।
ਤੇ ਜਿਹੜੇ ਬੁਲਟ ਤੇ ਸੀਗੇ ਉਹ ਕੌਣ ਸੀ ਨਾਲ ਉਹਨਾਂ ਦੇ?
ਠੀਕ ਹੈ ਜੀ।
ਉਹ ਇੱਕ ਹੀ ਮੁੰਡਾ ਸੀਗਾ।
ਤੇ ਕਿੱਥੇ ਦੇ ਰਹਿਣ ਵਾਲੇ?
ਅਸੀਂ ਖਲਵਾੜਾ ਕਲੋਨੀ ਤੋਂ।
ਤੇ ਜਿਹੜਾ ਮੁੰਡਾ ਬੁਲਟ ਤੇ ਸੀਗਾ ਉਹ ਉਹ ਕਿੱਥੇ ਦਾਖਲ ਆ ਭਾਈ, ਸਿਵਲ ਹੀ ਆ?
ਨਹੀਂ, ਹਾਂਜੀ, ਉਹ ਇੱਥੇ ਹੀ ਆ।
ਠੀਕ ਹੈ। ਇਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ?
ਇਹ ਸ਼ਾਇਦ ਰਸਤਾ ਤਾਂ ਸਹੀ ਸੀ, ਪਰ ਸਪੀਡ ਓਵਰ ਹੋਣੀ ਮੇਰੇ ਹਿਸਾਬ ਨਾਲ।
ਹੋਇਆ ਕਿਹੜੀ ਜਗ੍ਹਾ, ਕਿੱਥੇ ਹੋਇਆ ਇਹ?
ਜਦੋਂ ਆਪਾਂ ਖਲਵਾੜਾ ਰੋਡ ਜਾਂਦੇ ਆ ਨਾ, ਖਲਵਾੜਾ ਖਲਵਾੜੇ ਵੱਲ ਜਾਂਦੇ, ਬਾਈਪਾਸ ਕ੍ਰੋਸ ਕਰਦੇ ਬਾਬੇ ਗਧੀਏ ਵੱਲੋਂ, ਉੱਥੇ ਹੋਇਆ।
ਤੇ ਕੰਡੀਸ਼ਨ ਭਾਜੀ ਕਿੱਦਾਂ ਆਪਣੇ ਬੰਦਿਆਂ ਦੀ?
ਕਿਉਂਕਿ ਤਾਇਆ ਜੀ ਤਾਂ ਮੇਰੇ ਚਲੋ ਉੱਥੇ ਹੀ ਹੋ ਗਏ ਸੀਗੇ, ਐਕਸਪਾਇਰ ਹੋ ਗਏ ਸੀਗੇ ਉੱਥੇ।
ਤੇ ਜਿਹੜੇ ਨਾਲ ਸੀ ਉਹਨਾਂ ਦੇ?
ਜਿਹੜਾ ਦੋਹਤਾ ਹੈ ਨਾਲ, ਉਹਦੀ ਲੱਤ ਥੋੜ੍ਹੀ ਫ੍ਰੈਕਚਰ ਆ, ਉਹਨੂੰ ਪ੍ਰਹਾਰ ਹੋਸਪਿਟਲ ਲੈ ਕੇ ਗਏ।
ਤੇ ਕਿਹੜੀ ਜਗ੍ਹਾ ਜਾ ਰਹੀ ਸਰ ਇਹ?
ਇੱਕ ਇੱਕ ਘਰ ਜਾ ਰਹੇ ਸੀਗੇ ਖਲਵਾੜੇ।
ਅੱਛਾ, ਤੇ ਉਹ ਮੁੰਡਾ ਕਿੱਧਰੋਂ ਆ ਰਿਹਾ ਸੀ, ਪਤਾ ਲੱਗਾ ਕੁਛ?
ਉਹ ਇੱਧਰੋਂ ਹੁਸ਼ਿਆਰਪੁਰ ਰੋਡ ਵੱਲੋਂ ਆਉਂਦਾ।
ਉਹਦੀ ਪਛਾਣ ਹੋਈ ਮੁੰਡੇ ਦੀ, ਕੌਣ ਆ ਮੁੰਡਾ ਉਹ?
ਮੁੰਡਾ ਕੋਈ ਦੱਸਦਾ ਹੀ ਨਹੀਂ।
ਨਹੀਂ, ਬੋਲਣ ਦੀ ਹਾਲਤ 'ਚ ਹੈ ਮੁੰਡਾ ਉਹ ਵੀ?
ਨਹੀਂ ਨਹੀਂ, ਬਹੁਤ ਘੱਟ ਬੋਲਦਾ, ਕਿਉਂਕਿ ਉਹ ਕਹਿੰਦਾ ਵੀ ਦਰਦ ਜ਼ਿਆਦਾ ਹੁੰਦੀ, ਰੋਈ ਜਾਂਦਾ, ਬੋਲਦਾ ਕੁਝ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੋਸ਼ ਆ ਪੂਰੀ। ਉਹ ਰੋ ਰਿਹਾ ਮੁੰਡਾ, ਕਾਫੀ ਰੋ ਰਿਹਾ।
ਮਤਲਬ ਘਬਰਾਇਆ ਹੋਇਆ?
ਸਿਰਫ ਮੈਂ ਨਾਮ ਪੁੱਛਿਆ ਸੀਗਾ, ਮੈਨੂੰ ਕਹਿੰਦਾ ਮੇਰਾ ਨਾਮ ਅੰਮ੍ਰਿਤ ਆ।
ਇਹ ਇਹ ਟੱਕਰ ਭਾਜੀ ਕਿੱਦਾਂ ਸਾਹਮਣੇ ਸਾਹਮਣੇ ਹੋਈ ਜਾਂ ਪਿੱਛੋਂ ਕਿੱਦਾਂ ਹੋਈ ਹੈ ਟੱਕਰ?
ਅੱਛਾ, ਅੰਮ੍ਰਿਤ।
ਸ਼ਾਇਦ ਇਹ ਰਸਤਾ ਕ੍ਰੋਸ ਕਰਦੇ ਸੀਗੇ ਤੇ ਉਹ ਇੱਦਾਂ ਵਿੱਚ ਫੇ ਆ ਕੇ ਵੱਜਾ ਉਹ।
ਠੀਕ ਹੈ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹੈਪੀ।